ਜੋ deep sardarni ਤੇ ਅੱਜ ਕਹਿਰ ਢਹਿਆ ਹੈ, ਇਹ ਪ੍ਰਮਾਤਮਾ ਕਿਸੇ ਤੇ ਵੀ ਦਿਨ ਨਾ ਲਿਆਵੇ। ਰੱਬਾ ਦੁੱਖ ਦੇਖ ਨਹੀਂ ਹੁੰਦਾ, ਬਹੁਤ ਹੀ ਛੇਤੀ ਤੂੰ ਭਰਾ ਖੋਹ ਲਿਆ ਕਿਸੇ ਭੈਣ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ deep sardarni ਦੇ ਬ੍ਰਦਰ ਪਿਛਲੇ ਹੀ ਦਿਨੀ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿੱਥੇ ਕਿ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਇਸ ਟਾਈਮ ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ। deep sardarni ਆਪਣੇ ਭਰਾ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। deep sardarni ਦੇ ਫੈਨ ਵੀ ਇੱਕਦਮ ਹੈਰਾਨ ਹੋ ਗਏ ਨੇ ਕਿ ਉਹਨਾਂ ਦੇ ਭਰਾ ਦੀ ਐਦਾਂ ਅਚਾਨਕ ਮੌਤ ਹੋ ਜਾਣ ਦੀ ਖਬਰ ਸੁਣ ਕੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਜ਼ਰੂਰ ਨਾ ਭੁੱਲਣਾ। ਅਸੀਂ ਵੀਡੀਓ ਦੇ ਅਖੀਰ ਵਿੱਚ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। deep sardarni ਦੇ ਭਰਾ ਦਾ ਨਾਮ ਮਨਦੀਪ ਸਿੰਘ ਸੀਗਾ। ਬਹੁਤ ਹੀ ਮਾੜਾ ਹੋਇਆ ਹੈ। ਰੱਬਾ ਕਦੀ ਵੀ ਵੀਰ ਨਾ ਵਿਛੜੇ ਇਸ ਦੁਨੀਆ ਤੋਂ। ਰੱਬਾ ਪਰਿਵਾਰ ਨੂੰ ਹੌਸਲਾ ਅਤੇ ਸਬਰ ਬਖਸ਼ੀ। deep sardarni ਦਾ ਬ੍ਰਦਰ ਪਹਿਲਾਂ ਵੀ ਠੀਕ ਨਹੀਂ ਸੀ ਰਹਿੰਦੇ। ਮੌਤ ਤੋਂ ਦੋ ਦਿਨ ਪਹਿਲਾਂ ਹੀ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਪਰ ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਸ ਕਾਰਨ ਉਹ ਹਮੇਸ਼ਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।